ਸਤਿ ਸ਼੍ਰੀ ਅਕਾਲ, ਚੜ੍ਹਦੀ ਕਲਾ ਟਾਈਮ ਟੀਵੀ ਨਿਊਜ਼ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰਾਜਵਿੰਦਰ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਤੋਂ ਪਹਿਲਾਂ ਇੱਕ ਨਜ਼ਰ ਮਾਰ ਲੈਂਦੇ ਹਾਂ ਸੁਰਖੀਆਂ ਦੇ ਵੱਲ। ਪੰਜਾਬ ਤੇ ਪੰਜਾਬੀਆਂ ਬਾਰੇ ਫੇਰ ਵਿਗੜੇ ਕੰਗਨਾ ਦੇ ਬੋਲ, ਸ਼ਰੇਆਮ ਆਖੀਆਂ ਵੱਡੀਆਂ ਗੱਲਾਂ। ਹਿਮਾਚਲ 'ਚ ਫੈਲੇ ਨਸ਼ੇ ਲਈ ਪੰਜਾਬ ਨੂੰ ਦੱਸਿਆ ਕਸੂਰਵਾਰ। ਬਦਲਾਪੁਰ ਰੇਪ ਮਾਮਲੇ 'ਚ ਪੁਲਿਸ ਦੀ ਕਾਰਵਾਈ, ਪਹਿਲਾਂ ਅਕਸ਼ੇ ਦਾ ਐਨਕਾਊਂਟਰ, ਹੁਣ ਦੋਵੇਂ ਟਰਸਟੀ ਗ੍ਰਿਫਤਾਰ। ਤ੍ਰਿਪਤੀ ਦੇ ਵਿੱਚ ਗਿਆਰਾਂ ਦਿਨਾਂ ਤੱਕ ਤਪੱਸਿਆ ਕਰਨ ਦਾ ਮਾਮਲਾ, ਤਪੱਸਿਆ ਨਹੀਂ ਕਰਨਗੇ ਆਂਧਰਾ ਦੇ ਉਪ ਮੁੱਖ ਮੰਤਰੀ ਪਵਨ ਕਲਿਆਣ, ਬੇਟੀ ਪਾਲੀਨਾ ਨੇ ਜਾਰੀ ਕੀਤਾ ਐਲਾਨਨਾਮਾ। ਅਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਆਪਣੇ ਵਿਵਾਦ ਭਰੇ ਬਿਆਨਾਂ ਨਾਲ ਸੁਰਖੀਆਂ ਵਿੱਚ ਰਹਿਣ ਵਾਲੀ ਬਾਲੀਵੁੱਡ ਅਦਾਕਾਰਾ ਤੇ ਭਾਜਪਾ ਸੰਸਦ ਮੈਂਬਰ ਕੰਗਨਾ ਰਣੌਤ ਨੇ ਇੱਕ ਵਾਰ ਫੇਰ ਇਤਰਾਜ਼ਯੋਗ ਬਿਆਨ ਦਿੱਤੇ ਨੇ। ਕੰਗਨਾ ਨੇ ਹਿਮਾਚਲ ਪ੍ਰਦੇਸ਼ 'ਚ ਫੈਲੇ ਨਸ਼ੇ ਲਈ ਸਿੱਧੇ ਤੌਰ ਤੇ ਨਾਂ ਲਏ ਬਗੈਰ ਪੰਜਾਬ ਨੂੰ ਕਸੂਰਵਾਰ ਦੱਸਿਆ। ਇੱਕ ਸਮਾਗਮ ਨੂੰ ਸੰਬੋਧਨ ਕਰਦਿਆਂ ਕੰਗਨਾ ਰਣੌਤ ਨੇ ਕਿਹਾ ਕਿ ਸਾਡੇ ਅੱਗੇ ਪਿੱਛੇ ਦੇ ਸੂਬਿਆਂ ਤੋਂ ਨਵੀਆਂ-ਨਵੀਆਂ ਚੀਜ਼ਾਂ ਇੱਥੇ ਆਉਣ ਲੱਗ ਜਾਂਦੀਆਂ ਨੇ, ਭਾਵੇਂ ਚਿੱਟਾ ਹੋਵੇ, ਭਾਵੇਂ ਉਗਾਰਤਾ ਹੋਵੇ, ਭਾਵੇਂ ਕੁਝ ਵੀ ਹੋਵੇ। ਤੁਹਾਨੂੰ ਪਤਾ ਹੀ ਹੈ ਮੈਂ ਕਿਸ ਸੂਬੇ ਦੀ ਗੱਲ ਕਰ ਰਹੀ ਹਾਂ। ਇਹਨਾਂ ਦਾ ਸੁਭਾਅ ਬੜਾ ਗਰਮ ਹੁੰਦਾ ਤੇ ਬੜੇ ਹੁੱਲੜਬਾਜ਼ ਹੁੰਦੇ ਨੇ, ਨਸ਼ੇ ਕਰਦੇ ਨੇ, ਸ਼ਰਾਬਾਂ ਪੀਂਦੇ ਨੇ, ਹੁੱਲੜਬਾਜ਼ੀ ਕਰਦੇ ਨੇ। ਮੇਰੀ ਹਿਮਾਚਲ ਦੇ ਬੱਚਿਆਂ ਨੂੰ ਅਪੀਲ ਹੈ ਕਿ ਉਹਨਾਂ ਦੇ ਪ੍ਰਭਾਵ 'ਚ ਨਾ ਆਉਣ। ਅਸੀਂ ਇਹਨਾਂ ਤੋਂ ਕੁਝ ਨਹੀਂ ਸਿੱਖਣਾ, ਇਹਨਾਂ ਨੇ ਸਾਡੀ ਜਵਾਨੀ ਨੂੰ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ। ਮਹਾਰਾਸ਼ਟਰ ਪੁਲਿਸ ਨੇ ਬਦਲਾਪੁਰ ਮਾਮਲੇ 'ਚ ਸਹਿ ਦੋਸ਼ੀ ਤੁਸ਼ਾਰ ਆਪਨੇ ਅਤੇ ਉਦੇ ਕੋਤਵਾਲ ਨੂੰ ਗ੍ਰਿਫਤਾਰ ਕਰ ਲਿਆ। ਮਾਮਲਾ ਵਧਣ ਤੋਂ ਬਾਅਦ ਦੋਵੇਂ ਮੁਲਜ਼ਮ ਫਰਾਰ ਸਨ। ਪਿਛਲੇ ਸਾਲ ਬਾਰਾਂ ਅਗਸਤ ਨੂੰ ਬਦਲਾਪੁਰ ਦੇ ਇੱਕ ਸਕੂਲ ਵਿੱਚ ਦੋ ਨਾਬਾਲਗ ਲੜਕੀਆਂ ਦੇ ਜਿਨਸੀ ਸ਼ੋਸ਼ਣ ਦਾ ਮਾਮਲਾ ਸਾਹਮਣੇ ਆਇਆ। ਇਸ ਮਾਮਲੇ ਦਾ ਜਦੋਂ ਲੜਕੀਆਂ ਦੇ ਪਰਿਵਾਰਕ ਮੈਂਬਰਾਂ ਤੇ ਸਥਾਨਕ ਲੋਕਾਂ ਨੂੰ ਪਤਾ ਲੱਗਿਆ ਤਾਂ ਸੜਕਾਂ ਤੇ ਆ ਗਏ ਤੇ ਪ੍ਰਦਰਸ਼ਨ ਕਰਨਾ ਸ਼ੁਰੂ ਕੀਤਾ। ਉਦੋਂ ਤੋਂ ਤੁਸ਼ਾਰ ਆਪਟੇ ਤੇ ਸਕੂਲ ਟਰਸਟੀ ਉਦੇ ਕੋਤਵਾਲ ਫਰਾਰ ਸਨ। ਹੁਣ ਦੋਵਾਂ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦੇ ਮੁੱਖ ਮੁਲਜ਼ਮ ਅਕਸ਼ੇ ਸ਼ਿੰਦੇ ਦੇ ਐਨਕਾਊਂਟਰ ਤੋਂ ਬਾਅਦ ਵਿਰੋਧੀ ਧਿਰ ਨੇ ਇਹਨਾਂ ਦੋਵਾਂ ਮੁਲਜ਼ਮਾਂ ਦੇ ਫਰਾਰ ਹੋਣ ਤੇ ਨਿਸ਼ਾਨਾ ਸਾਧਿਆ ਸੀ। ਇਹਨਾਂ ਦੋਵਾਂ ਮੁਲਜ਼ਮਾਂ ਦੇ ਫਰਾਰ ਹੋਣ ਤੋਂ ਬਾਅਦ ਵਿਰੋਧੀ ਧਿਰ ਨੇ ਸੂਬੇ ਦੀ ਸ਼ਿੰਦੇ ਸਰਕਾਰ ਦੀ ਆਲੋਚਨਾ ਕੀਤੀ ਸੀ ਤੇ ਆਖਿਰ ਡੇਢ ਮਹੀਨੇ ਬਾਅਦ ਪੁਲਿਸ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲ ਹੋਈ ਹੈ। ਮਾਮਲੇ ਦੀ ਜਾਂਚ ਕਰ ਰਹੀ ਐਸਆਈਟੀ ਟੀਮ ਨੇ ਹੁਣੇ ਹੀ ਮੁਲਜ਼ਮਾਂ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਤੇ ਦੋਵੇਂ ਦੋਸ਼ੀ ਸਕੂਲ ਦੇ ਸਕੱਤਰ ਤੇ ਟਰਸਟੀ ਨੇ।
ਆਂਧਰਾ ਪ੍ਰਦੇਸ਼ ਦੇ ਉਪ ਮੁੱਖ ਮੰਤਰੀ ਪਵਨ ਕਲਿਆਣ ਨੇ ਤ੍ਰਿਮਾਲਾ ਮੰਦਿਰ ਦਾ ਦੌਰਾ ਕੀਤਾ ਤੇ ਤ੍ਰਿਪਤੀ ਦੇ ਵਿੱਚ ਆਪਣੀ ਗਿਆਰਾਂ ਦਿਨਾਂ ਦੀ ਤਪੱਸਿਆ ਨਾ ਕਰਨ ਦਾ ਫੈਸਲਾ ਕੀਤਾ। ਦੱਸ ਦਈਏ ਕਿ ਉਹਨਾਂ ਉਕਤ ਪਹਾੜੀ ਮੰਦਿਰ 'ਚ ਸਾਬਕਾ ਵਾਈ ਐਸ ਆਰ ਕਾਂਗਰਸ ਪਾਰਟੀ ਦੀ ਸਰਕਾਰ ਦੇ ਕਥਿਤ ਪਾਪਾਂ ਦਾ ਪਛਤਾਵਾ ਕਰਨ ਲਈ ਤਪੱਸਿਆ ਦਾ ਐਲਾਨ ਕੀਤਾ ਸੀ। ਮੰਦਿਰ ਦੇ ਦਰਸ਼ਨਾਂ ਲਈ ਪਹੁੰਚੇ ਉਪ ਮੁੱਖ ਮੰਤਰੀ ਪਵਨ ਕਲਿਆਣ ਨਾਲ ਉਹਨਾਂ ਦੀਆਂ ਬੇਟੀਆਂ ਆਧਿਆ ਤੇ ਪਾਲੀਨਾ ਵੀ ਸਨ। ਆਪਣੀ ਯਾਤਰਾ ਦੌਰਾਨ ਉਪ ਮੁੱਖ ਮੰਤਰੀ ਆਪਣੇ ਨਾਲ ਭਗਵਾਨ ਲਈ ਬਾਰਾਹੀ ਐਲਾਨਨਾਮਾ ਲੈ ਕੇ ਗਏ ਸਨ, ਜਿਸ ਸੰਬੰਧੀ ਵੇਰਵਾ ਉਹ ਅੱਜ ਮੀਟਿੰਗ ਦੌਰਾਨ ਦੇਣਗੇ। ਪਵਨ ਕਲਿਆਣ ਦੀ ਬੇਟੀ ਪਾਲੀਨਾ ਕਥਿਤ ਤੌਰ ਤੇ ਇੱਕ ਗੈਰ ਹਿੰਦੂ ਹੈ। ਤਿਰੂਮਾਲਾ ਤਿਰੂਪਤੀ ਦੇਵਸਥਾਨਮ ਤਿਰੂਪਤੀ ਦੇ ਸ਼੍ਰੀ ਵੈਂਕਟੇਸ਼ਵਰ ਮੰਦਿਰ ਦੇ ਅਧਿਕਾਰਿਤ ਨਿਗਰਾਨ ਦੇ ਨਿਯਮਾਂ ਅਨੁਸਾਰ ਗੈਰ ਹਿੰਦੂਆਂ ਨੂੰ ਮੰਦਿਰ ਦੇ ਦਰਸ਼ਨ ਕਰਨ ਤੋਂ ਪਹਿਲਾਂ ਆਪਣੀ ਆਸਥਾ ਦਾ ਐਲਾਨ ਕਰਨ ਦੀ ਲੋੜ ਹੁੰਦੀ ਹੈ। ਝੋਨੇ ਤੇ ਬਾਸਮਤੀ ਦੀ ਖਰੀਦ ਸ਼ੁਰੂ ਕੀਤੇ ਜਾਣ ਤੇ ਪੰਜਾਬ ਭਰ ਦੇ ਆੜ੍ਹਤੀ ਐਸੋਸੀਏਸ਼ਨਾਂ ਨੇ ਸਰਕਾਰ ਵੱਲੋਂ ਉਹਨਾਂ ਦੀਆਂ ਮੰਗਾਂ ਨੂੰ ਨਾ ਮੰਨਣ ਦੇ ਵਿਰੋਧ ਵਿੱਚ ਮੰਡੀਆਂ ਵਿੱਚ ਕਿਸੇ ਕਿਸਮ ਦੀ ਖਰੀਦ ਨਾ ਕਰਨ ਦੇ ਦਿੱਤੇ ਫੈਸਲੇ ਅਨੁਸਾਰ ਜ਼ਿਲ੍ਹਾ ਤਰਨਤਾਰਨ ਦੀਆਂ ਸਮੂਹ ਮੰਡੀਆਂ ਪੂਰਨ ਤੌਰ ਤੇ ਬੰਦ ਰਹੀਆਂ ਤੇ ਆੜ੍ਹਤੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਾਅਰੇਬਾਜ਼ੀ ਕੀਤੀ ਗਈ। ਹੜਤਾਲ ਦੌਰਾਨ ਪੰਜਾਬ ਪ੍ਰਧਾਨ ਵਿਜੇ ਕਾਲੜਾ ਤੇ ਮਜ਼ਦੂਰ ਯੂਨੀਅਨ ਦੇ ਪ੍ਰਧਾਨ ਰਕੇਸ਼ ਕੁਮਾਰ ਤੁੱਲੀ ਵਿਸ਼ੇਸ਼ ਤੌਰ ਤੇ ਦਾਣਾ ਮੰਡੀ ਤਰਨਤਾਰਨ ਪਹੁੰਚੇ। ਇਸ ਮੌਕੇ ਉਹਨਾਂ ਵੱਲੋਂ ਆੜ੍ਹਤੀਆਂ ਤੇ ਮਜ਼ਦੂਰਾਂ ਨਾਲ ਮੀਟਿੰਗ ਕੀਤੀ ਗਈ। ਵਿਜੇ ਕਾਲੜਾ ਨੇ ਕਿਹਾ ਕਿ ਜਿੰਨਾ ਚਿਰ ਤੱਕ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨਦੀ, ਓਨਾ ਚਿਰ ਤੱਕ ਪੰਜਾਬ ਦੀਆਂ ਸਮੂਹ ਮੰਡੀਆਂ ਵਿੱਚ ਕੰਮਕਾਜ ਨਹੀਂ ਕੀਤਾ ਜਾਵੇਗਾ।
ਸੀਐਮ ਸਾਹਿਬ ਨੇ ਐਲਾਨ ਕੀਤਾ ਵੀ ਇੱਕ ਰੁਪਈਆ ਕੁਇੰਟਲ ਮਜ਼ਦੂਰੀ ਵਧਾਤੀ ਗਈ ਹੈ, ਜਦ ਕਿ ਜਿਹੜੀ ਦੋ ਰੁਪਏ ਚੌਂਤੀ ਪੈਸੇ ਕੀਤੀ ਗਈ, ਉਹ ਵੀ ਮਜ਼ਦੂਰੀ ਹਰਿਆਣੇ ਦੇ ਅੰਦਰ ਸਾਢੇ ਸੈਂਤੀ ਕਿਲੋ ਦੀ ਅੱਜ ਦੀ ਤਰੀਕ 'ਚ ਵੀ ਦੋ ਰੁਪਏ ਬਹੱਤਰ ਪੈਸੇ ਹੈ। ਪਹਿਲਾਂ ਤਾਂ ਉਹ ਹੀ ਨਹੀਂ ਬਰਾਬਰ ਕੀਤੀ ਜਾ ਰਹੀ। ਜਿਹੜੀ ਉਹਦੇ 'ਚ ਭਰਾਈ ਚੜਾਈ ਦਾ ਫਰਕ ਹੈ, ਉਹਦਾ ਵੀ ਸਾਡਾ ਕਰੀਬ ਕਰੀਬ ਇੱਕ ਰੁਪਇਆ ਤੀਹ ਪੈਸੇ ਬੋਰੀ ਦਾ ਝੋਨੇ ਦਾ ਫਰਕ ਹੈ ਤੇ ਦੋ ਰੁਪਈਏ ਸੱਤਰ ਪੈਸੇ ਕਣਕ ਦਾ ਫਰਕ ਹੈ। ਅਸੀਂ ਸਰਕਾਰ ਨੂੰ ਇਹ ਕਹਿ ਰਹੇ ਹਾਂ ਕਿ ਸਾਡੀ ਮਜ਼ਦੂਰੀ ਘੱਟੋ ਘੱਟ, ਜੇ ਹਰਿਆਣਾ ਔਰ ਪੰਜਾਬ ਖਰੀਦਣ ਵਾਲੀ ਐਫ ਸੀ ਏਜੰਸੀ ਉੱਥੇ ਹੈ, ਖਰੀਦਣ ਵਾਲੀ ਐਫ ਸੀ ਏਜੰਸੀ ਇੱਥੇ ਹੈ, ਤੇ ਸੇਮ ਏਜੰਸੀ ਖਰੀਦਣ ਵਾਲੀ ਗੌਰਮੈਂਟ ਦੀ ਹੈ ਤੇ ਸੈਂਟਰ ਦੀ ਹੈ, ਤੇ ਉੱਥੇ ਮਜ਼ਦੂਰੀ ਇੰਨੀ ਦਿੱਤੀ ਜਾ ਰਹੀ ਤੇ ਪੰਜਾਬ ਨਾਲ ਵਿਤਕਰਾ ਕਿਉਂ ਕੀਤਾ ਜਾ ਰਿਹਾ? ਇੱਥੇ ਸੇਮ ਕੀਤੀ ਜਾਵੇ। ਇਹ ਜਿਹੜਾ ਰੁਪਈਆ ਵਧਾਉਣ ਦੀ ਸੀਐਮ ਮਾਨ ਸਾਹਿਬ ਨੇ ਗੱਲ ਕੀਤੀ ਹੈ, ਤੇ ਕੱਲ੍ਹ ਜਿਹੜਾ ਅਸੀਂ ਉੱਥੇ ਗਏ ਆ ਤੇ ਸਾਨੂੰ ਆਪ ਅੰਦਰ ਹੁੰਦਿਆਂ ਨਹੀਂ ਮਿਲੇ, ਤੇ ਮੈਂ ਸਮਝਦਾ ਕਿ ਆਪਣੇ ਆਪ ਨੂੰ ਆਮ ਆਦਮੀ ਪਾਰਟੀ ਕਹਿੰਦੀ ਹੈ ਤੇ ਆਮ ਆਦਮੀ ਗਰੀਬ ਆਦਮੀ ਨੂੰ ਜੇ ਮਿਲ ਹੀ ਨਹੀਂ ਸਕਦੇ, ਬੁਲਾ ਕੇ ਨਹੀਂ ਮਿਲੇ। ਮੇਰੇ ਨਾਲ ਪ੍ਰਧਾਨ ਜੀ ਵਿਜੇ ਕਾਲੜਾ ਜੀ, ਸਾਰੀ ਟੀਮ ਇਹਨਾਂ ਦੀ ਨਾਲ ਸੀ, ਮੇਰੇ ਨਾਲ ਮੇਰੇ ਲੇਬਰ ਦੇ ਸਾਥੀ ਸੀ, ਉਹ ਮਿਲੇ ਨਹੀਂ। ਸਿਰਫ ਗੱਲਾਂ ਦੇ ਨਾਲ ਮਸਲਾ ਨਾ ਤਾਂ ਰੋਟੀ ਢਿੱਡ ਭਰਦਾ ਤੇ ਨਾ ਕੰਮ ਹੋ ਸਕਦਾ।
ਸੀਨੀਅਰ ਭਾਜਪਾ ਆਗੂ ਰਜਿੰਦਰ ਮੋਹਨ ਸਿੰਘ ਛਿੰਨਾ ਨੇ ਪੰਚਾਇਤੀ ਚੋਣਾਂ ਦੌਰਾਨ ਉਮੀਦਵਾਰਾਂ ਨੂੰ ਆ ਰਹੀਆਂ ਮੁਸ਼ਕਿਲਾਂ ਨੂੰ ਹੱਲ ਕਰਾਉਣ ਦੇ ਲਈ ਸਰਕਾਰ ਨੂੰ ਅਪੀਲ ਕਰਦਿਆਂ ਕਿਹਾ ਕਿ ਉਮੀਦਵਾਰਾਂ ਵੱਲੋਂ ਜਦੋਂ ਨਾਮਜ਼ਦਗੀ ਕੀਤੀ ਜਾਂਦੀ ਹੈ, ਨਾ ਤਾਂ ਉਸ ਟਾਈਮ ਪੰਚਾਇਤੀ ਚੋਣਾਂ ਦੇ ਲਈ ਚੁੱਲ੍ਹਾ ਟੈਕਸ ਦੇ ਨਾਂ ਤੇ ਰਸੀਦ ਕੱਟੀ ਜਾਂਦੀ ਹੈ ਤੇ ਨਾ ਹੀ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਪ੍ਰੋਪਰ ਜਾਣਕਾਰੀ ਨਾ ਦੇ ਕੇ ਉਮੀਦਵਾਰਾਂ ਨੂੰ ਖੱਜਲ ਖੁਆਰ ਕੀਤਾ ਜਾ ਰਿਹਾ, ਜੋ ਕਿ ਕਾਫੀ ਨਿੰਦਣਯੋਗ ਹੈ।
ਸਰਕਾਰ ਨੂੰ ਮੈਨੂੰ ਸਮਝ ਨਹੀਂ ਆਉਂਦੀ ਕਿ ਇੱਕ ਚੁੱਲ੍ਹਾ ਟੈਕਸ ਹੁੰਦਾ, ਇੱਕ ਮਾਮੂਲੀ ਚੀਜ਼ ਹੈ, ਚੁੱਲ੍ਹਾ ਟੈਕਸ ਦੀ ਰਸੀਦਾਂ ਨਹੀਂ ਦੇਣ ਡਏ। ਜਿੱਥੇ ਆਮ ਆਦਮੀ ਪਾਰਟੀ ਦੇ ਐਮ ਐਲ ਏ ਜਿੱਤੇ ਹਾਰੇ ਇੰਟਰਸਟਡ ਨੇ, ਉਹਨਾਂ ਨੂੰ ਉਹ ਚੁੱਲ੍ਹਾ ਟੈਕਸ ਦੀ ਰਸੀਦ ਨਹੀਂ ਦੇਣ ਡਏ। ਬੀਡੀਓ ਨੂੰ ਆਪਣੇ ਕੋਲ ਬਿਠਾਇਆ, ਸੈਕਟਰੀਆਂ ਨੂੰ ਆਪਣੇ ਕੋਲ ਬਿਠਾਇਆ। ਸੋ ਚੁੱਲ੍ਹਾ ਟੈਕਸ ਦਾ ਇਮੀਡੀਏਟਲੀ ਫੌਰੀ ਫੈਸਲਾ ਲੈਣਾ ਚਾਹੀਦਾ ਕਿ ਚੁੱਲ੍ਹਾ ਟੈਕਸ ਦੇ ਕੇ ਕੋਈ ਵੀ ਉਮੀਦਵਾਰ ਖੜ੍ਹਾ ਹੋ ਸਕਦਾ। ਘੱਟੋ ਘੱਟ ਇਹ ਜਮਹੂਰੀਅਤ ਹੈ, ਕਿਸੇ ਨੂੰ ਖੜ੍ਹਾ ਹੋਣ ਵਾਸਤੇ ਵਾਂਝਾ ਨਾ ਕੀਤਾ ਜਾਵੇ। ਸੋ ਇਹ ਜੇ ਇਸ ਤਰ੍ਹਾਂ ਕਰਨਗੇ ਤੇ ਅਸੀਂ ਸਮਝਾਂਗੇ ਕਿ ਪੰਚਾਇਤੀ ਇਲੈਕਸ਼ਨ ਬਿਲਕੁਲ ਫੇਅਰ ਨਹੀਂ ਹੋਈ। ਬਹੁਤ ਸਾਰੇ ਪਿੰਡਾਂ ਵਿੱਚ ਜਿਹੜੇ ਨੇ ਉਹ ਡੀ ਸੀ ਨੇ ਇਹ ਤਾਂ ਕਹਿ ਦਿੱਤਾ ਕਿ ਐਫੀਡੇਵਿਟ ਦੇ ਕੇ ਤੁਸੀਂ ਬਾਕੀ ਸਭ ਪੂਰੀਆਂ ਕਰ ਲਓ, ਲੇਕਿਨ ਇੱਕ ਮਾਮੂਲੀ ਚੁੱਲ੍ਹਾ ਟੈਕਸ ਦੀ ਰਸੀਦ ਹੁੰਦੀ ਆ, ਤੇ ਕਿਉਂ ਨਹੀਂ ਸਾਰਾ ਸਾਲ ਕਰਾਉਂਦੇ, ਹਰ ਸਾਲ ਕਰਾਇਆ ਕਰਨ, ਸਾਰੇ ਪਿੰਡ ਕੋਲ ਕਿਉਂ ਨਹੀਂ ਕਰਾਉਂਦੇ? ਸੋ ਮੇਰੀ ਇਹ ਬੇਨਤੀ ਹੈ ਕਿ ਫੇਅਰ ਇਲੈਕਸ਼ਨ ਕਰਾਉਣ ਵਾਸਤੇ ਹਰ ਕੈਂਡੀਡੇਟ ਨੂੰ ਖੜ੍ਹੇ ਹੋਣ ਦਾ ਮੌਕਾ ਦਿਓ।
ਜਿੱਥੇ ਪੰਜਾਬ ਵਿੱਚ ਪੰਦਰਾਂ ਅਕਤੂਬਰ ਨੂੰ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਇਹਨਾਂ ਚੋਣਾਂ ਤੋਂ ਪਹਿਲਾਂ ਵੱਖ-ਵੱਖ ਪਾਰਟੀਆਂ ਦੇ ਉਮੀਦਵਾਰਾਂ ਵੱਲੋਂ ਆਪਣੀ ਨੋਮੀਨੇਸ਼ਨ ਫਾਈਲਾਂ ਭਰੀਆਂ ਜਾ ਰਹੀਆਂ ਨੇ। ਮੋਗਾ ਦੇ ਕਸਬਾ ਫਤਿਹਗੜ੍ਹ ਪੰਜਤੂਰ ਵਿਖੇ ਜਿੱਥੇ ਵਿਰੋਧੀ ਪਾਰਟੀਆਂ ਵੱਲੋਂ ਆਪਣੀ ਨੋਮੀਨੇਸ਼ਨ ਫਾਈਲਾਂ ਭਰਨ ਲਈ ਉਮੀਦਵਾਰਾਂ ਦੀ ਕੁੱਟਮਾਰ ਕਰਨ ਦੀ ਘਟਨਾ ਸਾਹਮਣੇ ਆਈ ਹੈ। ਸਿਵਲ ਹਸਪਤਾਲ 'ਚ ਜ਼ੇਰੇ ਇਲਾਜ ਹਰਜਿੰਦਰ ਸਿੰਘ ਪਿੰਡ ਮੇਲਕ ਕੰਗਾ ਨੇ ਦੱਸਿਆ ਕਿ ਉਹ ਆਪਣੇ ਪਿੰਡ ਤੋਂ ਪੰਚਾਇਤ ਮੈਂਬਰ ਦੇ ਉਮੀਦਵਾਰ ਵਜੋਂ ਆਪਣੀ ਨੋਮੀਨੇਸ਼ਨ ਫਾਈਲ ਭਰਨ ਆਇਆ ਸੀ। ਜ਼ਖਮੀ ਵਿਅਕਤੀ ਹਰਜਿੰਦਰ ਸਿੰਘ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਗਾਉਂਦਿਆਂ ਕਿਹਾ ਕਿ ਉਹਨਾਂ ਦੇ ਪਿੰਡ ਦੇ ਆਮ ਆਦਮੀ ਪਾਰਟੀ ਦੇ ਆਗੂਆਂ ਵੱਲੋਂ ਬਾਹਰੋਂ ਵਿਅਕਤੀ ਸੱਦ ਕੇ ਉਸ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਾਈ ਗਈ। ਉੱਥੇ ਉਹਨਾਂ ਦੀ ਰਸੀਦਾਂ ਵੀ ਖੋਹ ਲਈਆਂ ਗਈਆਂ। ਇਸ ਮੌਕੇ ਤੇ ਉਹਨਾਂ ਜ਼ਿਲ੍ਹਾ ਪੁਲਿਸ ਮੁਖੀ ਤੋਂ ਇਨਸਾਫ ਦੀ ਮੰਗ ਕੀਤੀ।
ਹਰਜਿੰਦਰ ਸਿੰਘ ਜੀ।
ਕੀ ਗੱਲ ਬਣੀ ਅੱਜ ਦਾਖਲ ਹੋਏ ਸਿਵਲ ਹਸਪਤਾਲ ਵਿੱਚ?
ਸਰ, ਅਸੀਂ ਅੱਜ ਸਰਪੰਚੀ ਪੰਚੀ ਦੀਆਂ ਫਾਈਲਾਂ ਭਰਨ ਵਾਸਤੇ ਉੱਥੇ ਗੇਟ ਦੇ ਉੱਤੇ ਖੜ੍ਹੇ ਸੀ ਆਪਣੀਆਂ ਲਾਈਨ ਦੇ ਵਿੱਚ ਜੀ, ਅਤੇ ਉੱਥੇ ਝਾੜੂ ਪਾਰਟੀ ਵਾਲਿਆਂ ਨੇ ਗੁੰਡਾ ਅਨਸਰਾਂ ਨਾਲ ਲਿਆ ਕੇ ਅਤੇ ਸਾਡੇ 'ਤੇ ਹਮਲਾ ਕੀਤਾ ਜੀ। ਹਮਲਾ ਕਰਕੇ ਸਾਡੇ ਸੱਟਾਂ ਮਾਰੀਆਂ ਜੀ। ਸਾਡੀਆਂ ਫਾਈਲਾਂ ਜਿਹੜੀਆਂ ਸੀ ਸਾਥੋਂ ਖੋਹ ਕੇ ਪਾੜ ਕੇ ਅਤੇ ਸੁੱਟਤੀਆਂ, ਪਤਾ ਨਹੀਂ ਨਾਲ ਲੈ ਕਿੱਥੇ ਕੁ ਲੈ ਗਏ।
ਕਿੱਥੋਂ ਦੀ ਗੱਲ ਹੈ ਇਹ? ਕੀ ਗੱਲ ਕੀ ਹੋਈ ਸੀ?
ਇਹ ਨਗਰ ਪੰਚਾਇਤ ਦਫ਼ਤਰ ਫਤਿਹਗੜ੍ਹ ਪੰਜਤੂਰ ਦੀ ਗੱਲ ਹੈ ਜੀ।
ਕੌਣ ਸੀ ਬੰਦੇ ਉਹ, ਪਤਾ ਲੱਗਿਆ ਕੋਈ?
ਕੁਝ ਬੰਦੇ ਸਾਡੇ ਪਿੰਡ ਦੇ ਸੀਗੇ ਜੀ, ਬਾਕੀ ਬਾਹਰੋਂ ਇਕੱਠੇ ਗੁੰਡਾ ਅਨਸਰ ਇਕੱਠੇ ਕੀਤੇ ਸੀ ਇਹਨਾਂ ਨੇ।
ਪੰਜਾਬ ਰਿਟੇਲ ਤੇ ਹੋਲਸੇਲ ਕਰਿਆਨਾ ਯੂਨੀਅਨ ਦੇ ਪੰਜਾਬ ਪ੍ਰਧਾਨ ਪ੍ਰਮੋਦ ਗੁਪਤਾ, ਚੇਅਰਮੈਨ ਕ੍ਰਿਸ਼ਨ ਜਸੂਜਾ, ਪੰਜਾਬ ਪ੍ਰੈਸ ਸਕੱਤਰ ਰਾਜਨ ਕੁੱਕਰ ਤੇ ਪੰਜਾਬ ਉਪ ਪ੍ਰਧਾਨ ਸੰਜੇ ਬਾਂਸਲ ਤੇ ਆਲ ਇੰਡੀਆ ਉਦਯੋਗ ਵਪਾਰ ਮੰਡਲ ਦੇ ਰਾਸ਼ਟਰੀ ਪ੍ਰਧਾਨ ਸੰਦੀਪ ਬਾਂਸਲ ਦੀ ਇੱਕ ਮਹੱਤਵਪੂਰਨ ਮੀਟਿੰਗ ਹੋਈ। ਮੀਟਿੰਗ 'ਚ ਵਪਾਰੀਆਂ ਦੀਆਂ ਜੀਐਸਟੀ ਨਾਲ ਜੁੜੀਆਂ ਸਮੱਸਿਆਵਾਂ ਤੇ ਫੂਡ ਸੇਫਟੀ ਐਕਟ ਦੇ ਮੁੱਦਿਆਂ ਤੇ ਚਰਚਾ ਹੋਈ। ਮੀਟਿੰਗ ਦਾ ਸਭ ਤੋਂ ਪ੍ਰਮੁੱਖ ਮੁੱਦਾ ਜੀਐਸਟੀ ਨਾਲ ਸੰਬੰਧਿਤ ਵਪਾਰੀਆਂ ਦੀਆਂ ਮੁਸ਼ਕਲਾਂ ਤੇ ਕੇਂਦਰਿਤ ਰਿਹਾ। ਇਸ ਮੌਕੇ ਪੰਜਾਬ ਪ੍ਰਧਾਨ ਪ੍ਰਮੋਦ ਗੁਪਤਾ ਨੇ ਕਿਹਾ ਕਿ ਜੀਐਸਟੀ ਵਪਾਰੀਆਂ ਲਈ ਇੱਕ ਵੱਡਾ ਸਿਰਦਰਦ ਬਣ ਚੁੱਕਿਆ ਹੈ ਤੇ ਇਸ ਨੂੰ ਸਧਾਰਨ ਬਣਾਉਣ ਦੀ ਲੋੜ ਹੈ। ਉਹਨਾਂ ਨੇ ਇਸ ਗੱਲ ਤੇ ਵੀ ਜ਼ੋਰ ਦਿੱਤਾ ਕਿ ਵਪਾਰੀਆਂ ਦੇ ਹਿੱਤਾਂ ਨੂੰ ਧਿਆਨ 'ਚ ਰੱਖਦਿਆਂ ਜੀਐਸਟੀ ਦੇ ਨਿਯਮਾਂ ਨੂੰ ਸੋਧਿਆ ਜਾਣਾ ਚਾਹੀਦਾ ਹੈ।
ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹਰ ਸਾਲ ਹੀ ਅੱਸੂ ਦੇ ਨਰਾਤਿਆਂ ਵਿਖੇ ਲੰਗੂਰ ਮੇਲਾ ਲੱਗਦਾ। ਇਸ ਪ੍ਰਾਚੀਨ ਲੰਗੂਰ ਮੇਲੇ ਦੌਰਾਨ ਲੱਖਾਂ ਦੀ ਗਿਣਤੀ 'ਚ ਲੋਕ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਤਮਸਤਕ ਹੋਣ ਪਹੁੰਚਦੇ ਨੇ। ਇਸ ਮੇਲੇ ਦੌਰਾਨ ਸ਼ਰਧਾਲੂ ਆਪਣੇ ਬੱਚਿਆਂ ਨੂੰ ਲੰਗੂਰ ਦਾ ਚੋਲਾ ਪਵਾ ਕੇ ਭਗਵਾਨ ਸ਼੍ਰੀ ਬੜਾ ਹਨੂਮਾਨ ਮੰਦਿਰ ਵਿਖੇ ਨਤਮਸਤਕ ਹੋਣ ਲਈ ਪਹੁੰਚਦੇ ਨੇ। ਪੂਰੇ ਵਿਸ਼ਵ ਭਰ ਦੇ ਵਿੱਚ ਨਰਾਤੇ ਮਨਾਏ ਜਾ ਰਹੇ ਨੇ ਤੇ ਅੰਮ੍ਰਿਤਸਰ ਦੇ ਵਿੱਚ ਨਰਾਤੇ ਵਾਲੇ ਦਿਨ ਤੋਂ ਹੀ ਲੰਗੂਰ ਉਤਸਵ ਦੀ ਸ਼ੁਰੂਆਤ ਹੋ ਗਈ ਹੈ। ਤੁਹਾਨੂੰ ਦੱਸ ਦਈਏ ਕਿ ਪੂਰੇ ਵਿਸ਼ਵ ਭਰ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਹੀ ਸ਼੍ਰੀ ਬੜਾ ਹਨੂਮਾਨ ਮੰਦਿਰ ਦੇ ਵਿੱਚ ਹੀ ਬੱਚੇ ਲੰਗੂਰ ਬਣਦੇ ਨੇ। ਵਿਸ਼ਵ ਪ੍ਰਸਿੱਧ ਸ਼੍ਰੀ ਦੁਰਗਿਆਣਾ ਤੀਰਥ ਵਿਖੇ ਹਰ ਸਾਲ ਹੀ ਅੱਸੂ ਦੇ ਨਰਾਤਿਆਂ ਦੌਰਾਨ ਲੰਗੂਰ ਮੇਲਾ ਲੱਗਦਾ। ਇਸ ਪ੍ਰਾਚੀਨ ਲੰਗੂਰ ਮੇਲੇ ਦੌਰਾਨ ਲੱਖਾਂ ਦੀ ਗਿਣਤੀ 'ਚ ਲੋਕ ਸ਼੍ਰੀ ਬੜਾ ਹਨੂਮਾਨ ਵਿਖੇ ਪਹੁੰਚਦੇ ਨੇ। ਇਸ ਮੇਲੇ ਦੌਰਾਨ ਸ਼ਰਧਾਲੂ ਆਪਣੇ ਬੱਚਿਆਂ ਨੂੰ ਲੰਗੂਰ ਦਾ ਚੋਲਾ ਪਵਾ ਕੇ ਭਗਵਾਨ ਸ਼੍ਰੀ ਹਨੂਮਾਨ ਜੀ ਦੇ ਚਰਨਾਂ 'ਚ ਨਤਮਸਤਕ ਕਰਾਉਣ ਲਈ ਲਿਆਉਂਦੇ ਨੇ। ਮੰਦਿਰ ਦੇ ਪੰਡਿਤ ਨੇ ਕਿਹਾ ਕਿ ਇਸ ਮੰਦਿਰ ਦਾ ਇਤਿਹਾਸ ਕਈ ਸੌ ਸਾਲ ਪੁਰਾਣਾ ਹੈ ਤੇ ਪੁਰਾਤਨ ਰੀਤੀ ਰਿਵਾਜ਼ਾਂ ਦੇ ਮੁਤਾਬਿਕ ਹੀ ਇਸ ਮੰਦਿਰ ਵਿਖੇ ਹਰ ਸਾਲ ਸਾਲਾਨਾ ਲੰਗੂਰ ਮੇਲਾ ਲੱਗਦਾ ਹੈ। ਹੁਣ ਨਜ਼ਰ ਮਾਰਦੇ ਹਾਂ ਅੱਜ ਦੇ ਮੌਸਮ ਦੇ ਹਾਲ ਦੇ ਵੱਲ। ਇਸ ਦੇ ਨਾਲ ਹੀ ਖਬਰਾਂ ਦਾ ਸਿਲਸਿਲਾ ਇੱਥੇ ਸਮਾਪਤ ਹੁੰਦਾ ਹੈ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।